ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਅ, California ਦੇ ਵਿੱਚ ਐਂਟੀ ਕ੍ਰਾਈਮ ਪ੍ਰੋਪੋਜੀਸ਼ਨ ਬਿੱਲ, ਜਿਹੜੀ ਪ੍ਰੋਪੋਜੀਸ਼ਨ ਛੱਤੀ ਸੀ, ਉਹ California ਦੇ ਵੋਟਰਸ ਨੇ ਵੱਡੀ ਮਾਤਰਾ ਦੇ ਵਿੱਚ ਵੋਟ ਪਾ ਕੇ ਉਹ ਪਾਸ ਕਰਾਈ ਸੀ। ਤਕਰੀਬਨ ਅਠਾਹਠ ਪਰਸੈਂਟ, ਸਾਢੇ ਅਠਾਹਠ ਪਰਸੈਂਟ ਵੋਟਰਸ ਨੇ ਅਠਵੰਜਾ ਕਾਉਂਟੀਜ਼ ਦੇ ਵਿੱਚ, ਸਾਰੀਆਂ ਕਾਉਂਟੀਜ਼ ਦੇ ਵਿੱਚ ਇਸ ਪ੍ਰੋਪ ਛੱਤੀ ਦੀ ਜਿੱਤ ਹੋਈ ਸੀ। ਅ, ਜੇ ਦੇਖਿਆ ਜਾਵੇ ਤਾਂ ਹਰਜੋਤ ਸਿੰਘ, ਜਿਹੜਾ ਐਸ ਬੀ ਪੰਜ ਸੌ ਤ੍ਰੇਹਠ ਦੇ ਬਿੱਲ ਦਾ ਪ੍ਰੋਟੈਸਟ ਦਾ ਕੰਮ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਦੇ ਵਿੱਚ ਇਹ ਚੰਗਾਰੀ ਕਹਿ ਸਕਦੇ ਹਾਂ, ਇਹ ਇੱਕ ਅ, ਅ, ਗੱਲ ਜਿਹੜੀ ਉਹ ਤੁਰੀ ਫੈਲੀ ਤੇ ਜਿਹੜੇ ਡੀਏ ਸੀਗੇ ਸਾਰੀਆਂ ਕਾਉਂਟੀਜ਼ ਦੇ, ਉਹ ਕਹਿੰਦੇ ਵੀ ਹਾਂ ਭਾਈ, ਇਹਦੇ ਲਈ ਸਾਨੂੰ ਲੋਕਾਂ ਨੂੰ ਕਨਵਿਕਟ ਕਰਨ ਦੇ ਲਈ ਫੰਡਿੰਗ ਚਾਹੀਦੀ ਹੈ ਤੇ ਅਸੀਂ ਇਸ ਦੇ ਪੂਰੇ ਸਮਰਥਨ ਦੇ ਵਿੱਚ ਹਾਂ। ਪ੍ਰੋਪ ਸੰਤਾਲੀ ਨੂੰ ਅ, ਉਲਟ ਕਰਦੀ ਹੋਈ ਤੇ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਮੁੜ ਅ, ਜੇਲ੍ਹਾਂ 'ਚ ਡੱਕਣ ਵਾਲੀ ਇਹ ਜਿਹੜੀ ਪ੍ਰੋਪ ਛੱਤੀ ਆ, ਕੈਲੀਫੋਰਨੀਅਨਸ ਨੇ ਵੱਡੀ ਬਹੁਮਤ ਦੇ ਨਾਲ ਜਿਤਾਈ। ਪਰ ਕਹਿੰਦੇ ਵੀ ਹੁਣ ਜਿਹੜਾ ਗਵਰਨਰ Newsom ਆ, ਉਹ California ਦੇ ਵੋਟਰਸ ਨੂੰ ਇੱਕ ਹਿਸਾਬ ਦੇ ਨਾਲ ਇਨਸਲਟ ਕਰ ਰਿਹਾ ਆ, ਉਹਨਾਂ ਨੂੰ ਉਹ ਧੋਖਾ ਦੋ- ਦੇ ਰਿਹਾ ਆ, ਕਿਉਂਕਿ ਉਹ ਪ੍ਰੋਪ ਛੱਤੀ ਨੂੰ ਫੰਡ ਕਰਨ ਤੋਂ ਇਨਕਾਰੀ ਹੋਇਆ ਪਿਆ ਆ। ਸੋ ਗਵਰਨਰ ਗੈਵਿਨ Newsom ਤੇ ਡੈਮੋਕ੍ਰੇਟਿਵ ਡੈਮੋਕ੍ਰੈਟਿਕ ਜਿਹੜੇ ਲੈਜਿਸਲੇਟਿਵ ਲੀਡਰਸ ਆ, ਉਹਨਾਂ ਦੇ ਉੱਤੇ ਹੁਣ ਲਗਾਤਾਰ ਜਿਹੜਾ ਦਬਾਅ ਪੈ ਰਿਹਾ ਆ ਵੀ ਭਾਈ ਇਸ ਮੈਜਰ ਨੂੰ ਫੰਡ ਕਰਨ ਦੇ ਲਈ ਨਵੇਂ ਜਿਹੜੇ ਘਾਟੇ ਵਾਲੇ ਸਟੇਟ ਦੇ ਬਜਟ ਆ, ਉਸ ਵਿੱਚ ਰਾਸ਼ੀ ਜਿਹੜੀ ਉਹ ਰੱਖੀ ਜਾਵੇ। ਸੋ ਡੈਮੋਕ੍ਰੇਸੀ ਦਾ ਕੋਰ ਪ੍ਰਿੰਸੀਪਲ ਹੁੰਦਾ ਰੂਲ ਆਫ ਲਾ, ਤੇ ਗਵਰਨਰ ਕਹਿੰਦੇ ਵੀ ਮੇਬੀ ਉਹ ਡਿਸਲਾਈਕ ਕਰਦੇ ਹੋਣ ਇਸ ਲਾਅ ਨੂੰ, ਪਰ ਉਹਨਾਂ ਦੀ ਉਹ ਡਿਊਟੀ ਬਣਦੀ ਆ ਵੀ ਉਸ ਨੂੰ ਇੰਪਲੀਮੈਂਟ ਕਰਨ ਤੇ ਉਸ ਨੂੰ ਐਨਫੋਰਸ ਕਰਨ। ਤੇ ਕਹਿੰਦੇ ਵੀ ਜੇ ਗਵਰਨਰ ਵੀ ਉਸੇ ਤਰੀਕੇ ਦੇ ਨਾਲ ਹੀ ਤੁਰ ਪਏ ਜੋ ਆਪਾਂ ਫੈਡਰਲ ਲੈਵਲ ਦੇ ਉੱਤੇ ਕਿਤੇ ਕਿਤੇ ਜਿਹੜਾ ਉਹ ਦੇਖਦੇ ਆ, ਫਿਰ ਤਾਂ ਕਹਿੰਦੇ ਵੀ ਰੱਬ ਹੀ ਜਿਹੜਾ ਉਹ ਰਾਖਾ ਹੈ। ਕਹਿੰਦੇ ਉਹ ਤਾਂ ਪਹਿਲੀ ਵਾਰੀ ਨਹੀਂ ਕੀਤਾ, Newsom ਹੁਣਾਂ ਨੇ ਪਹਿਲਾਂ ਵੀ ਦੋ ਹਜ਼ਾਰ ਬਾਰਾਂ ਚ, ਦੋ ਹਜ਼ਾਰ ਸੋਲਾਂ ਦੇ ਵਿੱਚ ਡੈਥ ਪੈਨਲਟੀ ਨੂੰ ਐਲੀਮੀਨੇਟ ਕਰਨ ਦੇ ਜਿਹੜੇ ਮੈਜਰਸ ਆ, ਉਹਨਾਂ ਨੂੰ ਰਿਜੈਕਟ ਜਿਹੜਾ ਉਹ ਕੀਤਾ ਸੀਗਾ। ਐਕਸਪੈਂਡ ਜਿਹੜੇ ਐਕਸਪੀਡਾਈਟ ਐਗਜ਼ੀਕਿਊਸ਼ਨਸ ਆ, ਅ, ਉਸ ਦੇ ਉੱਤੇ ਵੀ ਵੋਟ ਜਿਹੜੀ ਉਹ ਪਾਈ ਸੀ। ਅ, ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਲੋਕਾਂ ਦੀ ਮੱਤ ਤੋਂ ਕਿਤੇ ਨਾ ਕਿਤੇ ਉਲਟ ਗਏ ਹੈਗੇ ਆ। ਗ੍ਰੈਗ ਟੌਟਨ ਇੱਕ ਚੀਫ ਐਗਜ਼ੈਕਟਿਵ ਆਫੀਸਰ ਨੇ California ਡਿਸਟ੍ਰਿਕਟ ਅਟਾਰਨੀ ਐਸੋਸੀਏਸ਼ਨ ਨੇ, ਜਿਨ੍ਹਾਂ ਨੇ ਇਸ ਇਨੀਸ਼ੀਏਟਿਵ ਪ੍ਰੋਪ ਛੱਤੀ ਨੂੰ ਸਪਾਂਸਰ ਵੀ ਜਿਹੜਾ ਉਹ ਕੀਤਾ ਸੀ। ਬਿਗ ਜਿਹੜੇ ਰੀਟੇਲਰਸ ਆ, ਉਹਨਾਂ ਨੇ ਮਨੀ ਇਸ ਦੇ ਵਿੱਚ ਬਹੁਤ ਸਪੈਂਡ ਕੀਤੀ ਸੀ। ਆਮ ਲੋਕਾਂ ਦੇ ਮਨਾਂ ਦੇ ਵਿੱਚ ਵੀ ਇਹ ਜਿਹੜੀ ਉਹ ਧਾਰਨਾ ਸੀਗੀ, ਕਹਿੰਦੇ ਵੀ ਇਹ ਰੈੱਡ ਜਾਂ ਬਲੂ ਇਸ਼ੂ ਨਹੀਂ ਸੀਗਾ, ਯਾਨੀ ਕਿ ਡੈਮੋਕ੍ਰੇਟ ਜਾਂ ਰਿਪਬਲਿਕਨ ਇਸ਼ੂ ਨਹੀਂ ਸੀਗਾ, ਇਹ ਲੋਕਾਂ ਦੀ ਪਬਲਿਕ ਸੇਫਟੀ ਦਾ ਜਿਹੜਾ ਇਸ਼ੂ ਸੀਗਾ। ਸੋ ਕਹਿੰਦੇ ਵੀ ਇਹ ਇਸ ਨੂੰ ਮੈਂਡੇਟ ਕਹਿਣਾ ਅੰਡਰਸਟੇਟਮੈਂਟ ਆ। ਲੋਕਾਂ ਨੇ ਓਵਰਵੈਲਮਿੰਗਲੀ ਪ੍ਰੋਪ ਛੱਤੀ ਨੂੰ ਜਿਹੜਾ ਉਹ ਪਾਸ ਕਰਾਇਆ ਸੀ, ਪ੍ਰੋਪ ਸੰਤਾਲੀ ਨੂੰ ਇਸ ਦੇ ਵਿੱਚ ਰੋਲ ਬੈਕ ਜਿਹੜਾ ਉਹ ਕਰਾਇਆ ਸੀ, ਤੇ ਹੁਣ ਨਵੇਂ ਬਜਟ ਦੇ ਵਿੱਚ ਰਾਸ਼ੀ ਰੱਖਣ ਦੇ ਲਈ ਅ, ਜਿਹੜੇ Newsom ਨੇ ਉਹ ਹੁਣ ਇੱਕ ਹਿਸਾਬ ਦੇ ਨਾਲ ਆਪਣੇ ਹੱਥ ਜਿਹੜੇ ਉਹ ਪਿੱਛੇ ਅ, ਖਿੱਚ ਰਹੇ ਆ। District attorney counting ਔਰ ਅ, ਜਿਹੜੀਆਂ ਕਾਉਂਟੀ ਦੀਆਂ ਆਰਗੇਨਾਈਜੇਸ਼ਨਸ ਆ, ਉਹਨਾਂ ਨੇ ਜਿਹੜਾ ਦੱਸਿਆ ਵੀ ਜਿਹੜਾ ਕਾਸਟ ਆਫ ਇੰਪਲੀਮੈਂਟਿੰਗ ਇਸ ਮੈਜਰ ਨੂੰ ਉਹ ਢਾਈ ਸੌ ਮਿਲੀਅਨ ਡਾਲਰ ਅ, ਜਿਹੜਾ ਉਹ ਚਾਹੀਦਾ ਆ। ਅ, ਜਿਹੜੇ ਸਟੇਟ ਦੇ ਰਿਪਬਲਿਕਨਸ ਆ, ਉਹ ਕਹਿੰਦੇ ਵੀ ਹੁਣ ਜਦੋਂ ਮੰਗਣ ਲੱਗੇ ਆ ਤੇ ਜ਼ਿਆਦਾ ਮੰਗੋ। ਅ, ਚਾਰ ਸੌ ਮਿਲੀਅਨ ਦੀ ਉਹਨਾਂ ਨੇ ਜਿਹੜੀ ਉਹ ਮੰਗ ਕੀਤੀ ਆ। ਸੋ ਪਰ ਕਹਿੰਦੇ ਵੀ ਜਿਹੜੇ non party non partisan legislative analyst ਨੇ, ਉਹਨਾਂ ਨੇ ਮੰਨਿਆ ਸੀਗਾ ਵੀ ਕੁਝ ਟੈਨਸ ਆਫ ਮਿਲੀਅਨ ਡਾਲਰ ਤੋਂ ਲੋ ਹੰਡਰਡ ਮਿਲੀਅਨ ਡਾਲਰ ਜਿਹੜੇ ਹਰ ਸਾਲ ਇਸ ਦੇ ਵਿੱਚ ਲੱਗੇਗਾ। ਸੋ ਤਿੰਨ ਸੌ ਬਾਈ ਬਿਲੀਅਨ ਡਾਲਰ ਦੇ ਸਟੇਟ ਬਜਟ ਦੇ ਵਿੱਚ ਕਹਿੰਦੇ ਵੀ ਇੱਕ ਵੀ ਡਾਈਮ, ਦਸ ਪੈਸੇ ਵੀ, ਦਸ ਸੈਂਟ ਵੀ ਪ੍ਰੋਪ ਛੱਤੀ ਦੇ ਲਈ ਇਹਨਾਂ ਨੇ ਸਪੈਸੀਫਿਕਲੀ ਨਹੀਂ ਰੱਖੇ ਹੈਗੇ। ਗੱਲਾਂ ਜਿਹੜੀਆਂ ਉਹ ਚਾਰ ਸੌ ਮਿਲੀਅਨ ਦੀਆਂ ਮੰਗਦੀ ਆ, ਲੋਕਾਂ ਦੇ ਵਿੱਚ ਪਬਲਿਕ ਸੇਫਟੀ ਵਧਾਉਣ ਦੀ ਗੱਲ ਆ, ਪਰ ਜਿਹੜੇ ਜਨਾਬ Newsom ਸਾਹਿਬ ਨੇ, ਉਹ ਇਸ ਪ੍ਰੋਪ ਛੱਤੀ ਨੂੰ ਫੰਡ ਕਰਨ ਤੋਂ ਹਾਲ ਦੀ ਘੜੀ ਇਨਕਾਰੀ ਹੋਏ ਬੈਠੇ ਆ।